ਕੋਈ ਡੀਡੀਪੀ ਉਹ ਬਲੌਂਚੇ ਮੈਂ ਆਇਆ ਹਾਂ ਜੀ ਅ ਚਲੋ ਅਨੰਦ ਬੜੇ ਅਫਸੋਸਨਾ ਕਹਿਣਾ ਪੈਂਦਾ ਹੈ ਕਿ ਸਾਰੇ ਪੰਜਾਬ ਚ ਵੱਡੇ ਪੈਮਾਨੇ ਤੇ ਇਹ ਆਪ ਸਰਕਾਰ ਨੇ ਧੱਕੇ ਕੀਤੇ ਅਫਸੋਸ ਦੀ ਗੱਲ ਹੈ ਕਈ ਪੰਚਾਇਤਾਂ ਇਹੋ ਜੀਆਂ ਨੇ ਇੱਥੇ ਬਾਂਸ ਬਰੇਲੀ ਇੱਕ ਪਿੰਡ ਹੈ ਡੋਗਰ ਮੇਸ਼ਾ ਚੋ ਪਤੀ ਵਖਰੀ ਹੋਈ ਹੈ ਸਾਰੇ ਪਿੰਡ ਦੇ ਵਿੱਚ ਇੱਕ ਵੀ ਕਰ ਸ਼ੈਡਿਊਲ ਕਾਸਟ ਵੀਰਾਂ ਦਾ ਹੈ ਨਹੀਂ ਉਸ ਪਿੰਡ ਨੂੰ ਐਸੇ ਕਰ ਦਿੱਤਾ ਬਹੁਤ ਸਾਰੇ ਲੋਕਾਂ ਦੀਆਂ ਵੋਟ ਬੰਦੀਆਂ ਦੇ ਵਿੱਚ ਇਥੋਂ ਦੇ ਐਮਐਲਏ ਦੇ ਕਹਿੰਦੇ ਅਨਫੋਰਚੂਨੇਟ ਗੱਲ ਹੈ ਕਿ ਕਿਸੇ ਦੀ ਵੋਟ ਕਿਤੇ ਹੈ ਉਹਨੂੰ ਦੂਸਰੇ ਬਾਰਡਰਾਂ ਚ ਪਹੁੰਚਾ ਦਿੱਤਾ ਹੈ ਰੈਜ਼ਰਵੇਸ਼ਨ ਜਿਹੜੀ ਮਹਿਕਮੇ ਨੂੰ ਚਾਹੀਦੀ ਸੀ ਕੈਲੰਡਰ ਮੁਤਾਬਕ ਕਰਨੀ ਉਹ ਆਪ ਦੇ ਐਮਐਲਏ ਕਰ ਰਹੇ ਨੇ ਵੱਡੇ ਪੈਮਾਨੇ ਤੇ ਲੁੱਟ ਹੈ 2 2 3 3 ਪਾਸੇ ਉਹ ਇਹਨਾਂ ਦੇ ਐਮਐਲਏ ਪੈਸੇ ਲੈ ਰਹੇ ਨੇ ਪਹਿਲੇ ਤੇ ਕਿਸੇ ਨੂੰ ਕਹਤਾ ਰੈਜ਼ਰਵੇਸ਼ਨ ਕਰ ਦੇ ਨੇ ਉਹਦੇ ਕੋ ਫੜ ਲੈਨੇ ਕਿਸੇ ਨੇ ਕਹਤਾ ਰੈਜ਼ਰਵੇਸ਼ਨ ਰੋਕ ਤੋ ਉਹਦੇ ਕੋਈ ਫੜ ਲੈਨੇ ਜਿਹੜਾ ਆਇਆ ਉਹਦੇ ਕੋ ਪੈਸਿਆਂ ਦਾ ਮੇਰਾ ਖਿਆਲ ਐਡੀ ਕਰਪਟ ਗਵਰਨਮੈਂਟ ਐਨੇ ਕਰਪਟ ਇਹਨਾਂ ਦੇ ਐਮਐਲਏ ਜਦੋਂ ਦਾ ਦੇਸ਼ ਆਜ਼ਾਦ ਹੋਇਆ ਮੈਨੂੰ ਕਿਤੇ ਇਹ ਮੈਂ ਸਮਝਣਾ ਕਿ ਸਾਰਾ ਨੂੰ ਵੱਡਾ ਜਮਹੂਰੀਅਤ ਦਾ ਕਤਲ ਭਗਵੰਤ ਨੇ ਤੇ ਇਹਦੀ ਟੀਮ ਨੇ ਕੀਤਾ ਹੈ ਅਲੀ ਬਾਬਾ ਤੇ ਚਾਰੀ ਚੋੜਾਂ ਵਾਲਾ ਇਹਨਾਂ ਦਾ ਕੰਮ ਹੈ ਕੋਈ ਸੈਕਟਰੀ ਅਵੇਲੇਬਲ ਨਹੀਂ ਟੈਲੀਫੋਨ ਸੈਕਟਰੀ ਨੇ ਬੰਦ ਕੀਤੇ ਨੇ ਕਿਸੇ ਨਾਲ ਗੱਲ ਕਰੀ ਦੀ ਉਹ ਕਹਿੰਦੇ ਜੀ ਅਸੀਂ ਕਰੀਏ ਕੀ ਸਾਨੂੰ ਡਰਾਇਆ ਧਮਕਾਇਆ ਪੜਾ ਬੀਡੀਪੀਓ ਕਿਤੇ ਨਹੀਂ ਕੋਈ ਲੱਭਦਾ ਕਿਤੇ ਸੈਕਟਰੀ ਨਹੀਂ ਲੱਭਦਾ ਕੋਈ ਟੈਲੀਫੋਨ ਨਹੀਂ ਕਰਦੇ ਤੋਂ ਮੈਂ ਸਮਝਦਾ ਕਿ ਵੱਡੇ ਪੇਮਾਨੇ ਤੇ ਵੱਡੀ ਚਾਂਦਲੀ ਹੈ 70% ਦੀ ਪੰਜਾਬ ਪਿੰਡਾਂ ਚ ਵਸਦਾ ਇਹਨਾਂ ਨੇ ਜਿਹੜੀ ਸਹੀ ਜਮੂਰੀਅਤ ਹੈ ਲੋਕ ਰਾਜ ਸਾਡਾ ਪੰਚਾਇਤਾਂ ਤੋਂ ਸ਼ੁਰੂ ਹੁੰਦਾ ਹੈ ਇਹਨਾਂ ਪੰਚਾਇਤਾਂ ਦੇ ਇੰਟਰਸਟ ਹੀ ਕਤਲ ਕਰਦੇ। 2 ਇਸ ਕਿਸਮ ਦੀ ਸਰਕਾਰ ਤੋਂ ਕੀ ਅਸੀਂ ਐਕਸਪੈਕਟ ਕਰਦੇ? ਜਿੱਤੇ ਫ੍ਰੀ ਇਲੈਕਸ਼ਨ ਨਹੀਂ ਹੋ ਸਕਦੇ। ਭਗਵੰਤ ਨੇ ਅਸੈਂਬਲੀ ਦੇ ਵਿੱਚ ਫਲੋਰ ਆਫ ਦੀ ਹਾਊਸ ਦੇ ਵਿੱਚ ਇਸ ਗੱਲ ਦੀ ਸਾਨੂੰ ਸਾਰੇ ਹਾਊਸ ਨੂੰ ਤੇ ਪੰਜਾਬ ਨੂੰ ਇਹਦੀ ਅਸ਼ੋਰੰਸ ਦਿੱਤੀ ਸੀ ਕਿ ਪ੍ਰੀਅੰਟ ਫੇਅਰ ਪੋ ਹੋਏਗਾ। ਹਰ ਆਦਮੀ ਨੂੰ ਪੂਰਨ ਹੱਕ ਹੋਏਗਾ ਆਪਣੀਆਂ ਪੰਚਾਇਤਾਂ ਨੂੰ ਰਿਪਰੈਜ਼ੈਂਟ ਕਰਨ ਦਾ। ਮੈਂ ਸਮਝ ਲਿਆ ਕਿ ਇਹ ਪੰਚਾਇਤਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਪੰਚਾਇਤਾਂ ਦਾ ਤੇ ਪਿੰਡ ਦਾ ਤਾਂ ਕੋਈ ਸੌਰਿਆ ਨਹੀਂ ਇਹਨਾਂ ਦੇ ਐਮਐਲਏ ਦਾ ਜਰੂਰ ਸੌਰ ਗਿਆ ਇਹਨਾਂ ਨੇ ਗੱਪੇ ਤਿੰਨ ਤਿੰਨ ਜਗ੍ਹਾ ਤੋਂ ਛਕੇ ਕੋਈ ਪਿੰਡ ਦੀ ਸ਼ੁੱਕਾ ਛੱਡਿਆ ਇਹਨਾਂ ਦੇ ਪਿਓ ਦੇ ਪੁੱਤਰਾ ਨੇ ਮੈਂ ਹੈਰਾਨ ਹਾਂ ਕਿਸ ਕਿਸਮ ਦੇ ਲੋਕ ਨੇ ਕਿਸ ਕਿਸਮ ਦੀ ਜਮਾਤ ਹੈ ਤੇ ਕਿਸ ਕਿਸਮ ਦੀ ਜ਼ਮੀਰੀ ਸਰ